ਤੇ ਮੈਂ ਜਾ ਕੇ ਦਿੱਲੀ ਜਾਊਂਗਾ ਤੇ ਗਡਕਰੀ ਸਾਹਿਬ ਨੂੰ ਮਿਲ ਕੇ ਜਾਊਂਗਾ।
ਤਾਂ ਕਿਵੇਂ ਵੇਖਦੇ, ਕਿੰਨਾ ਕੁ ਜ਼ਰੂਰੀ ਹੈਗਾ ਕਿ ਉਸ ਸੜਕ ਨੂੰ ਬਣਨਾ, ਕਿਉਂਕਿ
ਜ਼ਰੂਰੀ ਹੈ ਜੀ, ਲੋੜ ਹੈ, ਸ਼ਰਧਾਲੂ ਹੈ, ਉਹਨਾਂ ਨੂੰ ਰਾਹ ਸੌਖਾ ਪਊਗਾ। ਹੁਣ ਰੋਪੜ ਨੂੰ ਘੁੰਮ ਕੇ ਆਉਂਦੇ ਆ, ਅਨੰਦਪੁਰ ਸਾਹਿਬ, ਅੰਮ੍ਰਿਤਸਰ ਵਾਲੇ ਉਹ ਬੰਗਾ ਤੋਂ ਸਿੱਧੇ ਆ ਜਾਣਗੇ।
ਮੰਗ ਪੱਤਰ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਦੀ ਗੱਲ ਕੀਤੀ ਗਈ ਹੈ, ਉਹਨਾਂ ਦੇ ਸਿੰਘਾਸਨ ਵਾਪਸ ਲਿਆਉਣ ਦੀ ਗੱਲ ਕੀਤੀ।
ਹਾਂਜੀ, ਮੇਰੇ ਹਿਸਾਬ ਨਾਲ ਹਾਲੇ ਨਹੀਂ ਆਉਣਾ ਚਾਹੀਦਾ।
ਕੀ ਕਾਰਨ ਹੈ?
ਹਾਲੇ ਉਰੇ ਕੋਈ ਕਿਹਦੇ ਕੋਲ ਲਿਆ ਕੇ ਰੱਖੋਗੇ?
ਹੂੰ। ਸ਼੍ਰੋਮਣੀ ਕਮੇਟੀ ਜੇਕਰ ਉਹਦੀ ਕੋਈ ਦੇਖ ਦੇਖ ਰੇਖ ਕਰੇ ਤੇ।
ਫਿਰ ਠੀਕ, ਇਹ ਜਾਂ ਤਾਂ ਸ਼੍ਰੋਮਣੀ ਕਮੇਟੀ ਲਿਆ ਨੋਟਿਸ ਦਿੱਤਾ ਹੈ ਉਹਦਾ, ਤੇ ਮੈਂ ਜਾ ਕੇ ਦਿੱਲੀ ਜਾਊਂਗਾ ਤੇ ਗਡਕਰੀ ਸਾਹਿਬ ਨੂੰ ਮਿਲ ਕੇ ਜਾਊਂਗਾ।
ਤਾਂ ਕਿਵੇਂ ਵੇਖਦੇ, ਕਿੰਨਾ ਕੁ ਜ਼ਰੂਰੀ ਹੈਗਾ ਕਿ ਉਸ ਸੜਕ ਨੂੰ ਬਣਨਾ, ਕਿਉਂਕਿ
ਜ਼ਰੂਰੀ ਹੈ ਜੀ, ਲੋੜ ਹੈ, ਸ਼ਰਧਾਲੂ ਹੈ, ਉਹਨਾਂ ਨੂੰ ਰਾਹ ਸੌਖਾ ਪਊਗਾ। ਹੁਣ ਰੋਪੜ ਨੂੰ ਘੁੰਮ ਕੇ ਆਉਂਦੇ ਆ, ਅਨੰਦਪੁਰ ਸਾਹਿਬ, ਅੰਮ੍ਰਿਤਸਰ ਵਾਲੇ ਉਹ ਬੰਗਾ ਤੋਂ ਸਿੱਧੇ ਆ ਜਾਣਗੇ।
ਮੰਗ ਪੱਤਰ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਦੀ ਗੱਲ ਕੀਤੀ ਗਈ ਹੈ, ਉਹਨਾਂ ਦੇ ਸਿੰਘਾਸਨ ਵਾਪਸ ਲਿਆਉਣ ਦੀ ਗੱਲ ਕੀਤੀ।
ਹਾਂਜੀ, ਮੇਰੇ ਹਿਸਾਬ ਨਾਲ ਹਾਲੇ ਨਹੀਂ ਆਉਣਾ ਚਾਹੀਦਾ।
ਕੀ ਕਾਰਨ ਹੈ?
ਹਾਲੇ ਉਰੇ ਕੋਈ ਕਿਹਦੇ ਕੋਲ ਲਿਆ ਕੇ ਰੱਖੋਗੇ?
ਹੂੰ। ਸ਼੍ਰੋਮਣੀ ਕਮੇਟੀ ਜੇਕਰ ਉਹਦੀ ਕੋਈ ਦੇਖ ਦੇਖ ਰੇਖ ਕਰੇ ਤੇ।
ਫਿਰ ਠੀਕ, ਇਹ ਜਾਂ ਤਾਂ ਸ਼੍ਰੋਮਣੀ ਕਮੇਟੀ ਲਿਆ।